ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਸਤਿ ਬੜੀ ਕਿਰਪਾ ਕੁਲਦੀਪ ਸਿੰਘ।
ਹੋਰ ਸੁਣਾਓ? ਐਡਰੈਸ ਦਈਏ ਭੈਣਾਂ ਭਰਾਵਾਂ ਨੂੰ।
ਐਡਰੈਸ ਆਪਣਾ ਪਿੰਡ ਵਲਟੋਹਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਨਾਮ ਮੇਰਾ ਸੁਖਦੇਵ ਸਿੰਘ, ਇਹਦਾ ਫੂਲਾ, ਤੇ ਨੰਬਰ ਅਠਾਸੀ ਸੱਤ ਅਠਾਈ ਅੱਸੀ ਪੰਜ ਛਿਆਹਠ ਇਕਿਆਸੀ ਨੌਂ ਅਠਾਹਠ ਚੁਤਾਲੀ ਜ਼ੀਰੋ ਬੱਤੀ।
ਓਕੇ, ਦੋ ਵਹਿੜਾਂ ਵਿਖਾ ਦਈਏ।
ਆ ਦੋ ਵੈੜਾਂ, ਇੱਕ ਤੋਕੜ ਗੱਬਨ ਤੇ ਇੱਕ ਸੱਜਰ।
ਇਹਦਾ ਕੀ ਹਿਸਾਬ ਆ? ਤੋਕੜ ਗੱਬਣ ਚੈੱਕ ਪਾਸ ਤੇ ਇੱਕ ਸੱਜਰ।
ਆ ਇਹ ਚੌਥੇ ਦਿਨ ਦੀ ਵੈੜ ਸੂਈ ਆ, ਚੌਦਾਂ ਕਿਲੋ ਪੰਦਰਾਂ ਬੌਲਾ ਜਿਹੜਾ ਮਰਜ਼ੀ ਮਿਲ ਕੇ ਲੈ ਜੀ, ਇਹ ਨਹੀਂ ਵਧੀਆ।
ਠੀਕ ਆ, ਇੰਨੀ ਵਧੀਆ। ਠੀਕ, ਥਣ ਬਹੁਤ ਚੰਗਾ।
ਇਹ ਸਭ ਬੜੀ ਆ।
ਹਾਂ,
ਠੀਕ ਆ, ਕੱਢ ਫੂਲਾ ਸਾ ਮਗਰ ਵੱਛਾ।
ਤੇ ਮਗਰ ਬੱਚਾ
ਮੈਲਾ ਮਾੜਾ ਮੋਟ ਲੱਗਾ ਹੀ ਆ ਜੇ ਵਿਚਾਰੀ ਨੂੰ, ਨਵਾਈ ਨਹੀਂ।
ਆ ਹਜੇ ਦਾ ਤਾਜੀ ਸੂਈ ਕਰਕੇ ਨਾ ਤਾਜੀ ਨਵਾਈ ਦੀ
ਵੈੜ ਚੰਗੀ ਹੂੰ ਫੈਕਸ ਆਰਡਰ ਦੀ।
ਬਹੁਤ ਚੰਗੀ ਵੈੜ ਆ। ਆ ਦੁੱਧ ਦੇ ਜੂ ਕੁਲਦੀਪ ਸਿੰਘ ਅਠਾਰਾਂ ਉੱਨੀ ਕਿਲੋ।
ਜਾਤ ਨਸਲਾ ਠੰਡ ਆ ਗਈ ਆ ਨਾ।
ਹਾਂ,
ਲਿਆ ਸ਼ਾ, ਦੇਖੋ ਸੱਜਣੋ, ਕਿਆ ਬਾਤ ਆ। ਨਾ ਪੁੱਤ ਏ। ਤੇ ਭਾਊ ਜੀ ਰੇਟ ਇਹਦਾ
ਰੇਟ ਇਹਦਾ ਪੰਜਾਹ ਹਜ਼ਾਰ ਕੁਲਦੀਪ ਸਿੰਘ, ਦੋ ਹਜ਼ਾਰ ਮਾਨ, ਅੜਤਾਲੀ ਹਜ਼ਾਰ ਦੀ।
ਕਰ ਦਿਓ ਮਾਨਤਾ ਨਾ। ਅੜਤਾਲੀ ਹਜ਼ਾਰ ਦੀ।
ਹਾਂ,
ਠੀਕ ਆ, ਓਕੇ। ਤੇ ਆ
ਇਹ ਸਾਢੇ ਪੰਜਾਂ ਮਹੀਨੇ ਦੀ ਕੁਲਦੀਪ ਸਿੰਘ ਗੱਭਣ ਹੈ।
ਚੈੱਕ ਪਾਸ।
ਚੈੱਕ ਪਾਸ ਆਪਣੇ ਘਰੋਂ ਕੋਈ ਕਰਾ ਕੇ ਲੈ ਜੇ, ਆਪਣੀ ਗਾਰੰਟੀ ਤੇ ਲੈ ਜੇ।
ਠੀਕ ਆ,
ਬਾਰਾਂ ਕਿਲੋ ਦੁੱਧ ਹੋਊਗਾ, ਦਸ ਮੰਨ ਕੇ ਜਿਹੜਾ ਮਰਜ਼ੀ ਲੈ ਜੇ।
ਦਸ ਕਿਲੋ ਦੁੱਧ ਤੇ ਸਾਢੇ ਪੰਜਾਂ ਦੀ ਗੱਭਣ,
ਸਾਢੇ ਪੰਜਾਂ ਦੀ ਗੱਭਣ ਦੇ ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ, ਕੋਈ ਲੋੜ ਹੀ ਨਹੀਂ ਹੈ।
ਚੈੱਕ ਪਾਸ। ਚੋਣ ਬਹੁਤ ਚੰਗਾ ਯਾਰ।
ਹਾਂ,
ਨਹੀਂ, ਬਹੁਤ ਚਵਾਈ ਚੰਗੀ ਆ। ਕੱਢ ਦੇ ਫੂਲਾ ਸਿਆਂ। ਤੇ ਭਾਊ ਜੀ ਇਹਦਾ
ਇਹਦਾ ਰੇਟ ਜਿਹੜਾ ਹੈਗਾ ਏ ਚਾਲੀ ਹਜ਼ਾਰ।
ਚਾਲੀ ਹਜ਼ਾਰ ਕਰ ਦਿਆਂਗੇ ਛੋਟ ਛੱਪਾ ਕਿ ਨਹੀਂ?
ਹਾਂ, ਆਏ ਦਾ ਫੇਰ ਭੈਣ ਭਰਾ ਦਾ ਮਾਨਤਾ।
ਆਏ ਭੈਣ ਭਰਾ ਦਾ ਫਿਰ ਮਾਨਤਾਨ
ਆ ਸੱਤਰ ਹਜ਼ਾਰ ਦੀ ਆਪਾਂ ਤਿਆਰ ਹੋਈ ਠੋਇਆਂ ਤੇ ਫੇਰ ਲਾਂਗੇ।
ਜਿੱਦਣ ਤਿਆਰ ਹੋ ਜੇ ਵੈੜ।
ਆ ਸੱਤਰ ਹਜ਼ਾਰ ਦੀ ਫੇਰ।
ਓਕੇ, ਕਿਆ ਬਾਤ ਆ, ਬੜੀ ਵੱਡੇ ਢਾਂਚੇ ਦੀ ਹਨਾ।
ਵੇਖ ਵੈੜ ਦੀ ਤੋਰ ਵੇਖ। ਆ
ਬੜੀ ਵੱਡੀ ਵਹਿੜ ਆ ਤੇ।
ਹਾਂ, ਕਮਾ ਲਿਓ ਸ਼ਾਹ, ਕਿਆ ਬਾਤ ਆ ਯਾਰ। ਦਸ ਕਿਲੋ ਦੁੱਧ ਵੀ ਦੇ ਦੇਣਾ ਆਪਾਂ, ਸਾਢੇ ਪੰਜਾਂ ਦੀ ਗੱਭਣ,
ਹਾਂਜੀ
ਹਾਂ, ਚਾਲੀ ਹਜ਼ਾਰ ਦੀ।
ਚਾਲੀ ਹਜ਼ਾਰ ਡਿਮਾਂਡ। ਕਿਆ ਬਾਤ, ਥਣ ਬੜਾ ਚੰਗਾ ਲੱਗਾ ਹਨਾ।
ਹਾਂ, ਮਿੱਠੀ ਬੜੀ
ਓਕੇ ਓਕੇ, ਪੋਲੀ ਵੀ ਬਹੁਤ ਆ
ਆ ਉਧਰ। ਹਾਂ, ਪਸੰਦ ਵੀ ਆ ਪਸੰਦ ਨੂੰ।
ਹਨਾ, ਪਸਮ ਪੀ ਆ।
ਚਾਲੀ ਹਜ਼ਾਰ ਦੀ
ਚਾਲੀ ਹਜ਼ਾਰ ਦੀ ਵਿੱਚ ਛੋਟ ਕਰਾਂਗੇ ਆਏ ਦੀ।
ਆਇਆ ਦਾ ਮਾਨ ਤਾਨ ਕਰ ਦਿਆਂਗੇ ਜਿੰਨੀ ਜੋਗੇ ਹੋਏ।
ਆਹ ਜਿੰਨੇ ਗਾਂ ਵੱਡੀ ਚੰਗੀ, ਇਹ ਆਪਾਂ ਲਈ ਵੀ ਘਰ ਚੋਂ, ਵਪਾਰੀ ਤੋਂ ਨਹੀਂ ਲਈ।
ਬਾਕੀ ਗਾਂ ਬਹੁਤ ਤਗੜੀ ਹੈ ਤੇ ਗਾਂ ਇਹ ਰੁੱਤ ਚੰਗੀ ਜੀ ਸੂਗੀ, ਤੇਜ਼ੀ ਚ ਆ ਜਾਣੀ ਆ।
ਆਹ ਚੰਗੀ ਜੀ ਭਾਈ। ਹਾਂ, ਸੱਤਰ ਪਝੱਤਰ ਹਜ਼ਾਰ ਦੀ,
ਤੇ ਆ ਆਪਾਂ ਕਹਿਤੀ ਆ ਅੜਤਾਲੀ ਹਜ਼ਾਰ ਦੀ ਤਾਜੀ ਸੂਈ, ਆਏ ਦਾ ਫੇਰ ਮਾਣ।
ਅੜਤਾਲੀ ਹਜ਼ਾਰ ਦੀ। ਆਏ ਦਾ ਫੇਰ ਮਾਨ
ਦੁੱਧ ਤੇਰਾਂ ਚੌਦਾਂ ਕਿਲੋ, ਬੌਲਾ ਪੰਦਰਾਂ।
ਪੰਦਰਾਂ ਕਿਲੋ। ਹਾਂ।
ਕਿਆ ਬਾਤ ਆ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।